ਅੱਜ ਦਾ ਟੌਪਿਕ ਹੈਗਾ ਗਾ ਭੂਆ ਜੀ, ਕਿਉਂਕਿ ਬੜੀਆਂ ਹੀ ਵੀਡੀਓ ਪੈਂਦੀਆਂ ਭੂਆ ਤੇ, ਭੂਆ ਐ, ਭੂਆ ਜਿਉਂ ਐ, ਸਾਡੀ ਭੂਆ ਆ ਗਈ। ਇਹ ਸਿਖਾਇਆ ਕਿੱਥੋਂ ਜਾਂਦਾ? ਮਾਸੀ ਵੇਲੇ ਨਹੀਂ ਕੋਈ ਔਖਾ ਸੌਖਾ ਹੁੰਦਾ, ਭੂਆ ਵੇਲੇ ਹੀ ਕਿਉਂ ਮੂੰਹ ਬਣਦੇ ਨੇ? ਹਰ ਇੱਕ ਦੀ ਨਹੀਂ ਇਹ ਵੀਡੀਓ, ਕੁਝ ਕੁ ਲੋਕਾਂ ਦੀ ਹੈ, ਇਹ ਵੀ ਏਜ ਦੇ ਮੁਤਾਬਕ ਹੈ। ਦੇਖੋ, ਘਰ ਦੀ ਕੁੜੀ ਹੈ, ਜਦੋਂ ਵਿਆਹੀ ਜਾਂਦੀ ਹੈ, ਮੁੜ ਕੇ ਉਹ ਪੇਕੇ ਆਂਦੀ ਹੈ। ਜੇ ਮੰਨ ਲਓ ਮਾਂ ਬਾਪ ਵੀ ਜਿਉਂਦੇ ਹੈਗੇ ਆ ਤੇ ਭਰਾ ਤੇ ਭਰਜਾਈ ਨਾ, ਚਲੋ ਵੀ ਆਪਦੀ ਨਨਾਣ ਦੇ ਕੋਲੇ ਭਰਜਾਈ ਗੱਲ ਕਰੂਗੀ, ਭਰਾ ਵੀ ਆਪਦੀ ਭੈਣ ਦੇ ਕੋਲੇ ਗੱਲ ਕਰੂਗਾ ਵੀ ਭੈਣੇ, ਤੂੰ ਬੇਬੇ ਬਾਪੂ ਨੂੰ ਸਮਝਾ ਚਾ, ਇਹ ਐਂ ਕਰਦੇ ਆ। ਉਹਨਾਂ ਨੇ ਵੀ ਕਿਹਦੇ ਕੋਲੇ ਗੱਲ ਕਰਨੀ ਹੁੰਦੀ ਹੈ? ਘਰ ਦੀ ਕੁੜੀ ਕੋਲੇ ਹੀ ਕਰਨਗੇ। ਚੰਗੀ ਗੱਲ ਹੈ, ਕੁੜੀ ਵੀ ਸਮਝਾ ਜਾਂਦੀ ਹੈ, ਬੇਬੇ ਤੁਸੀਂ ਐਂ ਨਾ ਕਰੋ। ਜੇ ਮਾਂ ਬਾਪ ਨੂੰ ਕੋਈ ਪ੍ਰੋਬਲਮ ਆ, ਉਹ ਦੱਸ ਦੂ, ਤੇਰਾ ਭਰਾ ਜਾਂ ਆਖੇ ਨਹੀਂ ਲੱਗਦਾ, ਉਹ ਆਪਦੇ ਭਰਾ ਨੂੰ ਸਮਝਾ ਦੂ। ਇਹਦੇ ਵਿੱਚ ਚੰਗੀ ਗੱਲ ਹੈ ਵੀ ਕੁੜੀ ਜੋੜੀ ਰੱਖਦੀ ਹੈ ਨਾ, ਫੈਮਿਲੀ ਨੂੰ ਸੰਭਾਲੀ ਰੱਖਦੀ ਹੈ ਤੇ ਭਰਾ ਭਰਜਾਈ ਨੂੰ ਵੀ ਉਡੀਕ ਹੁੰਦੀ ਹੈ ਵੀ ਕਦੋਂ ਆਊਗੀ ਕੁੜੀ ਤੇ ਉਸ ਨੂੰ ਆਹ ਗੱਲ ਦੱਸਾਂਗੇ। ਤੇ ਕਿੱਥੋਂ ਕੁ ਤੱਕ ਤਾਂ ਚੰਗੀ ਵੀ ਹੈ, ਆਪਾਂ ਤਾਂ ਇਹੀ ਆਹਨੇ ਹੈਗੇ। ਤੇ ਚਲੋ ਵੀ ਹੋਰ ਬਾਹਰਾਂ ਵਾਲਿਆਂ ਕੋਲੇ ਤਾਂ ਥੋੜ੍ਹੀ ਸ਼ਿਕਾਇਤ ਲਾਈ ਜਾਂਦੀ ਹੈ, ਹੋਰ ਕੁੜੀਆਂ ਕੋਲੇ ਕਿੱਥੇ ਲਾਈ ਜਾਂਦੀ ਹੈ? ਘਰ ਦੀਆਂ ਕੁੜੀਆਂ ਨੂੰ ਹੀ ਕਿਹਾ ਜਾਂਦਾ। ਚਲੋ ਮਾਂ ਬਾਪ ਵੀ ਆਖੇ ਲੱਗ ਜਾਂਦੇ ਨੇ ਤੇ ਲੱਗਣੇ ਚਾਹੀਦੇ ਵੀ ਨੇ। ਕੁੜੀ ਕੋਈ ਗਲਤ ਨਹੀਂ ਕਰਦੀ ਹੁੰਦੀ, ਤੁਹਾਡੇ ਘਰ ਦੀ ਹੀ ਕੁੜੀ ਹੈ, ਉਹਦਾ ਵੀ ਆਪਦਾ ਘਰ ਹੁੰਦਾ। ਚਲੋ ਇਹ ਤਾਂ ਮੰਨ ਲੈਂਦੇ ਹਾਂ ਇਸ ਦੇ ਮੁਤਾਬਕ, ਚਲੋ ਵੀ ਆਪਸ ਵਿੱਚ ਸਮਝਾ ਜਾਂਦੇ ਆ, ਇੱਕ ਦੂਜੇ ਨੂੰ ਸਮਝ ਜਾਂਦੇ ਨੇ, ਟਾਈਮ ਚੱਲਦਾ ਜਾਂਦਾ। ਉਹੀ ਕੁੜੀ ਜਦੋਂ ਖੁਦ ਨੂੰਹਾਂ ਵਾਲੀ ਬਣ ਜਾਂਦੀ ਹੈ ਤੇ ਦੂਜੇ ਪਾਸੇ ਉਹਦਾ ਮਾਂ-ਬਾਪ ਨਹੀਂ ਰਹਿੰਦਾ ਤੇ ਉਹਦੀ ਭਰਜਾਈ ਵੀ ਨੂੰਹਾਂ ਵਾਲੀ ਬਣ ਜਾਂਦੀ ਹੈ, ਉਸ ਟਾਈਮ ਤੇ ਕਿਸ ਉਵੇਂ ਹੀ ਬੋਲਿਆ ਜਾਂਦਾ, ਕਿਸ ਤਰ੍ਹਾਂ ਦੇ ਲਫ਼ਜ਼ ਵਰਤੇ ਜਾਂਦੇ ਨੇ? ਕਿਉਂ ਬਈ? ਉਹ ਮਸਾਂ 4 ਦਿਨ, 2 ਦਿਨ ਖੁਦ ਭੱਜ ਕੇ ਆਈ ਹੁੰਦੀ ਹੈ ਵੀ ਮੰਨ ਲਓ ਵੀ ਗਲਤ ਦੋਨਾਂ ਚੋਂ ਕੋਈ ਮਰਜ਼ੀ ਹੋਵੇ, ਮਗਰ ਵੀ ਜਦੋਂ ਸੱਸ ਬਣ ਜਾਂਦੀ ਹੈਗੀ, ਚਲੋ ਨੂੰਹ ਦੀ ਚੱਲਣ ਲੱਗ ਪਈ, ਅਗਲੀ ਭੱਜ ਕੇ ਜਾਊਗੀ ਪੇਕੇ ਵੀ ਮੈਂ 2 ਦਿਨ ਰਹਿ ਆਵਾਂ, ਮੇਰੀ ਵੀ ਭਤੀਜ ਨੂੰਹ ਆ ਗਈ। ਤੇ ਭਤੀਜ ਨੂੰਹਾਂ ਕਰਦੀਆਂ ਵੀ ਬਹੁਤ ਹੁੰਦੀਆਂ, ਭਤੀਜੇ ਵੀ ਕਰਦੇ ਆ, ਸਾਰੇ ਕਰਦੇ, ਭਤੀਜੇ ਭਤੀਜੀਆਂ ਕਰਦੇ ਆ ਭੂਆ ਦਾ। ਜਦੋਂ ਜਾਂਦੀ ਆ ਉਹ ਤੇ ਉਹਦੀ ਭਰਜਾਈ ਉਸ ਟਾਈਮ ਤਾਂ, ਆਪਦੀ ਜਵਾਨੀ ਦੇ ਟਾਈਮ ਤਾਂ ਸ਼ਾਇਦ ਉਹਨੇ ਘੱਟ ਸ਼ਿਕਾਇਤਾਂ ਲਾਈਆਂ ਹੋਣ, ਮਗਰ ਜਦੋਂ ਨੂੰਹ ਬਣ ਆ ਜਾਂਦੀ ਹੈ ਨਾ, ਨੂੰਹ ਵਾਲੀ ਬਣ ਜਾਂਦੀ ਹੈ, ਸੱਸ ਬਣ ਜਾਂਦੀ ਹੈ ਭਰਜਾਈ, ਉਸ ਟਾਈਮ ਵੀ ਸ਼ਿਕਾਇਤਾਂ ਉਹਦੀਆਂ ਹੱਦੋਂ ਵੱਧ ਜਾਂਦੀਆਂ ਗੀਆਂ। 2 ਦਿਨ ਚੈਨ ਦੇ ਦਿਨ ਲਾਉਣ ਕੀ ਆਈ ਨਨਾਣ।
ਲੈ ਬੀਬੀ, ਮੇਰੇ ਨਾਲ ਤਾਂ ਮੇਰੀ ਸੱਸ ਨੇ ਬਾਹਲਾ ਮਾੜਾ ਕੀਤਾ ਸੀ, ਲੈ ਬੀਬੀ ਮੇਰੀ ਤਾਂ ਚੱਲੀ ਨਹੀਂ, ਕਿਉਂਕਿ ਉਸ ਟਾਈਮ ਬੀਬੀ ਕਹਿੰਦੇ ਵੱਡੀਆਂ। ਲੈ ਭੈਣੇ, ਮੈਂ ਤਾਂ ਜ਼ਿੰਦਗੀ ਬਹੁਤ ਔਖੀ ਕੱਢੀ ਆ, ਅੱਜ ਕੱਲ੍ਹ ਦੀਆਂ ਤਾਂ ਸੁਣਦੀਆਂ ਨਹੀਂ, ਮੈਨੂੰ ਤਾਂ ਮੇਰੀ ਮਰਜ਼ੀ ਨਾਲ ਕਦੇ ਸੂਟ ਨਹੀਂ ਪਾਉਣ ਦਿੱਤਾ, ਮੈਨੂੰ ਤਾਂ ਮੇਰੀ ਮਰਜ਼ੀ ਨਾਲ ਕੁਛ ਨਹੀਂ ਕਰਨ ਦਿੱਤਾ ਤੇਰੀ ਮਾਂ ਨੇ। ਹੁਣ ਬੈਠੀ ਉਹ ਸੁਣੀ ਜਾਂਦੀ ਹੈ ਵਿਚਾਰੀ, ਉਹ ਤਾਂ ਆਪ ਤਪੀ ਤਪਾਈ ਆਈ ਹੁੰਦੀ ਆ। ਤਪਦੀ ਨੇ ਪਹਿਲਾਂ ਟਾਈਮ ਕੱਢ ਲਿਆ, ਚਲੋ ਪਹਿਲਾਂ ਵੀ ਸੁਣ ਜਾਂਦੀ ਸੀ, ਇਹਨਾਂ ਦੀ ਸੁਲਾਹ ਕਰਾ ਜਾਂਦੀ ਸੀ। ਬੁਢੇਪੇ ਵਿੱਚ ਵੀ ਮਾਂ ਵੀ ਦੇ ਸਿਵੇ ਫਰੋਲ ਰਹੇ ਨੇ ਵੀ ਨਾ ਤਾਂ ਹੁਣ ਉਹ ਜਿਉਂਦੀ ਹੈ ਤੇ ਤੁਸੀਂ ਵੀ ਆਪ ਸੱਸਾਂ ਬਣ ਗਏ ਹੋ। ਤੁਸੀਂ ਚੈਨ ਨਾਲ ਤਾਂ ਮਰੇ ਵੇ ਨੂੰ ਤਾਂ ਮਰਨ ਲੈਣ ਦਿਓ, ਜਿਹੜਾ 2 ਦਿਨ ਆਇਆ ਚੈਨ ਨਾਲ ਉਹਨੂੰ ਤਾਂ ਕੱਟ ਲੈਣ ਦਿਓ। ਹੁਣ ਤਾਂ ਤੁਹਾਨੂੰ ਸੱਸ ਆ ਕੇ ਵੀ ਰਾਤ ਨੂੰ ਕੋਈ ਸੁਪਨੇ 'ਚ ਤਾਂ ਨਹੀਂ ਤੁਹਾਨੂੰ ਡਰਾਉਂਦੀ, ਉਹ ਤੁਹਾਡੇ ਕੋਲੇ 2 ਦਿਨ ਰਹਿਣ ਆਈ ਹੈ, ਤੁਸੀਂ ਫੇਰ ਵੀ ਉਹੀ ਗੱਲਾਂ ਫੜ ਕੇ ਬੈਠੇ ਹੋ। ਹੁਣ ਤੁਸੀਂ ਚੈਨ ਨਾਲ ਰਹਿ ਲਓ। ਗੱਲ ਤਾਂ ਇਹ ਹੁੰਦੀ ਹੈ ਵੀ ਉਹ ਭਰਜਾਈ ਆਪਦੀ ਨੂੰਹ ਤੇ ਰੋਹਬ ਮਾਰਦੀ ਹੈ ਵੀ ਮੈਂ ਤਾਂ ਆਪਦੀ ਸੱਸ ਨਾਲ ਇੰਨੀ ਔਖੀ ਕੱਟੀ ਹੈ, ਤੂੰ ਵੀ ਮੇਰੀ ਗੁਲਾਮ ਬਣ ਕੇ ਰਹਿ। ਜ਼ਾਹਿਰ ਤਾਂ ਉਹ ਆਪਦੀ ਨੂੰਹ ਨੂੰ ਕਰਦੀ ਹੈ, ਆਗਾਜ਼ ਤਾਂ ਆਪਦੀ ਨੂੰਹ ਨੂੰ ਕਰਦੀ ਹੈ ਵੀ ਮੈਂ ਇੰਨੀ ਔਖੀ ਕੱਟੀ ਆ ਆਪਦੀ ਸੱਸ ਨਾਲ, ਤੂੰ ਵੀ ਉਵੇਂ ਕੱਟ। ਰੋਹਬ ਆਪਦੀ ਨੂੰਹ ਤੇ ਮਾਰਨਾ ਚਾਹੁੰਦੀ ਹੁੰਦੀ ਹੈ, ਮਗਰ ਉਦੋਂ ਜਦੋਂ ਭੈਣ ਆਈ ਹੋਵੇ, ਨਨਾਣ ਆਈ ਹੋਵੇ, ਨਨਾਣ ਜਦੋਂ ਆਈ ਹੋਵੇ ਤੇ ਉਸ ਟਾਈਮ ਫਿਰ ਭਰਾ ਵੀ ਉਹ ਤਾਨੇ ਮਾਰੂਗਾ, ਭੈਣੇ ਮੈਨੂੰ ਸਾਰਿਆਂ ਲੁੱਟ ਕੇ ਖਾ ਗਏ, ਤੁਸੀਂ ਵੀ ਕੰਜੂਸ ਹੋ, ਤੁਸੀਂ ਵੀ ਮੇਰੀ ਹੈਲਪ ਨਹੀਂ ਕਰਦੇ, ਮੈਨੂੰ ਫਲਾਣੇ ਲੁੱਟ ਕੇ ਖਾ ਗਏ। ਭਰਾ ਵੀ ਫਿਰ ਅਗਲੀਆਂ ਪਿਛਲੀਆਂ, ਜਾਣੀ ਕਿ ਐਂ ਲਾ ਲਓ ਵੀ ਆਪਦੇ ਮੁੰਡੇ ਦੀਆਂ ਧੀਆਂ ਪੁੱਤਾਂ ਦੀਆਂ ਗੱਲਾਂ, ਇਹ ਮੇਰੇ ਆਖੇ ਨਹੀਂ ਲੱਗਦੇ, ਇਹ ਐਂ ਕਰਦੇ ਆ, ਖਰਚ ਜ਼ਿਆਦੇ ਕਰਦੇ ਆ। ਸੁਣਨਾ ਨਹੀਂ ਗੱਲ, ਉਹ ਵੀ ਤਾਂ ਕੁਝ ਸੁਣਾਉਣ ਆਈ ਆ, ਤੁਹਾਡੇ ਸਾਰੀ ਉਮਰ ਸੁਣਦੀ ਰਹੀ ਹੈ, ਤੁਹਾਡੀ ਸੁਲ੍ਹਾ ਸਫਾਈ ਕਰਾਉਂਦੀ ਰਹੀ ਆ। ਚਲੋ ਜੇ ਤੁਸੀਂ ਹੁਣ ਵੀ ਚਲੋ ਸ਼ਿਕਾਇਤ ਦੱਸਣੀ ਆ, ਚਲੋ ਵੀ ਦੱਸ ਹੀ ਦਿੰਦੇ ਆ ਵੀ ਹੁਣ ਮੇਰੇ ਧੀਆਂ ਪੁੱਤ ਮੇਰੀ ਸੁਣਦੇ ਨਹੀਂ, ਉਹ ਵੀ ਆਪਦੀ ਭੈਣ ਕੋਲ ਹੀ ਦੱਸੋ, ਹੋਰ ਕਿਹਦੇ ਕੋਲੇ ਦੱਸਣਾ, ਚੰਗੀ ਗੱਲ ਹੈ, ਦੱਸੋ। ਪਰ ਭਰਜਾਈ ਕੀ ਬੋਲ ਰਹੀ ਹੈ, ਜੋ ਕਿੰਨੇ ਸਾਲਾਂ ਦੀ ਮਰੀ ਵੀ ਸੱਸ ਉਹਨੂੰ ਬੋਲੀ ਜਾ ਰਹੀ ਹੁੰਦੀ ਹੈ, ਮੈਨੂੰ ਉਹਨੇ ਬੜਾ ਤਪਾਇਆ ਸੀ, ਮੈਨੂੰ ਉਹਨੇ ਬੜਾ ਐਂ ਕੀਤਾ ਸੀ, ਮੇਰੀ ਜ਼ਿੰਦਗੀ ਰੋਲੀ ਸੀ। ਉਹ ਹੁਣ ਕੀ ਕਰਦੇ ਵੀ ਕੁੜੀ ਕਿ ਸਾਰੇ ਦਿਨ ਦੀ ਆਈ ਰਾਤ ਵੀ ਉਹਦੇ ਨਾਲ ਐਂ ਕੱਢਤਾ, ਜੇ ਅਗਲੇ ਦਿਨ ਉਹ ਆਂਢ ਗੁਆਂਢ ਚ ਆਪਦੇ ਸਕੇ ਸਕੇਲਿਆਂ ਚਾਚੇ ਤਾਇਆਂ ਕੋਲੇ ਚਲੀ ਜਾਊਗੀ, ਫਿਰ ਵੀ ਕਹਿਣਗੇ ਇਹ ਤਾਂ ਉਹਨਾਂ ਦੀ ਤੁਰੀ ਫਿਰਦੀ ਹੈ, ਸਾਡੇ ਘਰੇ ਤਾਂ ਖੜਦੀ ਹੀ ਨਹੀਂ।
ਕਿ ਤੁਸੀਂ ਆਪਦੀ ਕੁੜੀ ਨੂੰ ਪੁੱਛਿਆ ਵੀ ਤੁਹਾਡੇ ਕਿਵੇਂ ਆ, ਤੇਰੀ ਨੂੰਹ ਕਿਵੇਂ ਆ, ਤੈਨੂੰ ਰੋਟੀ ਦਿੰਦੀ ਆ? ਤੇ ਘੱਟੋ ਘੱਟ ਉਹਦੀ ਚਾਚੇ ਤਾਏ ਨੇ ਕਿਸੇ ਨੇ ਗੱਲ ਤਾਂ ਸੁਣੀ। ਹਾਂ, ਭਤੀਜ ਨੂੰਹਾਂ ਗਾ ਜ਼ਰੂਰ ਕਈ ਚੰਗੀਆਂ ਹੁੰਦੀਆਂ ਗੀਆਂ, ਭੂਆ ਦੀ ਚੰਗੀ ਆਓ ਭਗਤ ਕਰਦੀਆਂ ਗੀਆਂ। ਭਤੀਜੇ ਵੀ ਬੜੇ ਹੱਥਾਂ ਤੇ ਚੱਕਦੇ ਨੇ ਆਪਦੀ ਭੂਆ ਨੂੰ। ਮਗਰ ਆਹ ਜਿਹੜੇ ਸੰਨ ਵਿਚਾਲੇ ਭਰਜਾਈ, ਤੁਸੀਂ ਨਵੀਆਂ ਗੱਲਾਂ ਅੱਜ ਵਾਲੀਆਂ ਕਰ ਲਓ, ਤੁਸੀਂ ਅੱਜ ਵਾਲੀਆਂ ਕਰ ਲਓ ਭਾਈ ਵੀ ਮੇਰੀ ਨੂੰਹ ਮੈਨੂੰ ਮੇਰੇ ਕਹਿਣੇ 'ਚ ਨਹੀਂ ਜਾਂ ਮੇਰਾ ਕਹਿਣਾ ਨਹੀਂ ਮੰਨਦੀ, ਉਹ ਕਹਿ ਲਓ, ਜਿਵੇਂ ਮਰਜ਼ੀ ਕਹੀ ਜਾਓ, ਅੱਜ ਦੀ ਸਥਿਤੀ ਦੱਸੋ ਨਾ। ਤੁਹਾਡੀ ਸੱਸ ਜਿਉਂਦੀ ਨਹੀਂ, ਤੁਹਾਡਾ ਸਹੁਰਾ ਜਿਉਂਦਾ ਨਹੀਂ, ਤੁਸੀਂ ਉਹਨੂੰ ਹੀ ਉਹਦੇ ਸਿਵੇ ਫਰੋਲੀ ਜਾਂਦੇ ਹੋ। ਜਦੋਂ ਤੁਹਾਡੇ ਪੇਕੇ ਆਉਂਦੇ ਨੇ, ਤੇਰੀਆਂ ਭੈਣਾਂ ਆਉਂਦੀਆਂ, ਕਿ ਤੁਸੀਂ ਉਦੋਂ ਵੀ ਫਰੋਲਦੇ ਹੋ? ਕਿ ਤੁਸੀਂ ਇਹੋ ਜਿਹੀਆਂ ਗੱਲਾਂ ਉਦੋਂ ਵੀ ਕਰਦੇ ਹੋ? ਕਿ ਤੁਸੀਂ ਉਹਨਾਂ ਦਾ ਉਦੋਂ ਵੀ ਆਉਣਾ ਦੁੱਭਰ ਕਰ ਦਿੰਦੇ ਹੋ, ਜਿਵੇਂ ਤੁਸੀਂ ਇਹ ਭੂਆ ਦਾ ਕਰ ਛੱਡਿਆ ਦੁੱਭਰ? ਭੂਆ ਇੱਕ ਜਾਂ ਦੋ ਦਿਨ ਮਿਲਣ ਤਾਂ ਕੀ ਆ ਜਾਂਦੀ ਹੈ, ਉਹਦਾ ਆਉਣਾ ਉੱਥੇ ਦੁੱਭਰ ਕਰ ਦਿੰਦੇ ਨੇ। ਅਗਲੀ ਪਹਿਲਾਂ ਰੋਂਦੀ ਤਾਂ ਪਹਿਲਾਂ ਜਾਂਦੀ ਹੈ ਵੀ ਮੈਂ ਇੱਥੇ 2 ਦਿਨ ਚੈਨ ਦੇ ਕੱਟ ਕੇ ਆਊਂ, ਤੇ ਉੱਥੋਂ ਰੋਂਦੀ ਮੁੜਦੀ ਆ ਵੀ ਮੈਂ ਤਾਂ ਕਾਹਤੋਂ ਗਈ ਸੀ। ਇਹ ਹਰ ਕਾਸ ਤੇ ਨਹੀਂ, ਕੁਛ ਕੁ ਹੈ ਜੋ ਕੁੜੀਆਂ ਨਰਮ ਪਹਿਲਾਂ ਤੋਂ ਸੁਣਦੀਆਂ ਆਉਂਦੀਆਂ, ਮਗਰ ਉਹ ਸਾਰੀ ਉਮਰ ਸੁਣਦੀਆਂ ਹੀ ਰਹਿੰਦੀਆਂ। ਪੇਕਿਆਂ ਤੋਂ ਪਹਿਲਾਂ ਸੁਣੀਆਂ ਦੋਨੇ ਪਾਸੇ, ਮਾਂ-ਬਾਪ ਦੀਆਂ, ਭਰਾ ਭਰਜਾਈ ਦੀਆਂ, ਚਲ ਸੁਣ ਲਈਆਂ। ਮੁੜ ਕੇ ਆਪਦੀ ਸੱਸ ਦੀਆਂ ਸੁਣ ਲਈਆਂ, ਆਪਦੇ ਘਰ ਵਾਲੇ ਦੀਆਂ ਸੁਣ ਲਈਆਂ, ਸੁਣ ਲਈਆਂ, ਸਹਿ ਲਈਆਂ, ਫਿਰ ਨੂੰਹਾਂ ਦੀਆਂ ਵੀ ਸੁਣ ਲਈਆਂ। ਜਦੋਂ ਬੰਦਾ ਸੁਣਦਾ ਹੀ ਰਹਿੰਦਾ ਨਾ, ਫਿਰ ਉਹਨੂੰ ਹਰ ਕੋਈ ਸੁਣਾਉਂਦਾ ਹੀ ਰਹਿੰਦਾ ਕਿ ਉਹਨੂੰ ਸੁਣਨ ਵਾਲਾ ਕੋਈ ਨਹੀਂ। ਤੁਸੀਂ ਸੋਚਿਆ ਕਰੋ, ਸਿਆਣੇ ਬਣਿਆ ਕਰੋ। ਜਿਹੜੇ ਮਰ ਖਪ ਗਏ ਹੈ, ਉਹਨਾਂ ਨੂੰ ਹੁਣ ਕੀ ਲਾਹਨਤਾਂ ਪਾਉਣੀਆਂ, ਉਹ ਵਿਸ਼ਾ ਹੀ ਛੱਡ ਦਿਓ। ਜੇ ਤੁਹਾਨੂੰ ਮੰਨ ਲਓ ਔਖੇ ਕਰਦੇ ਸੀ, ਤੁਹਾਨੂੰ ਤੁਹਾਡਾ ਸੱਸ ਸਹੁਰਾ ਔਖਾ ਕਰਦਾ ਸੀ, ਜਦੋਂ ਖਤਮ ਹੋ ਗਿਆ, ਮਰ ਗਿਆ, ਉਦੋਂ ਤਾਂ ਆਪਦੀ ਮਰਜ਼ੀ ਨਾਲ ਜ਼ਿੰਦਗੀ ਜਿਉ ਲਓ। ਉਦੋਂ ਕਿਉਂ ਉਹਦੇ ਸਿਵੇ ਫਰੋਲਣ ਲੱਗੇ ਰਹੇ ਹੋ, ਉਹਨੂੰ ਯਾਦ ਕਰ ਰਹੇ ਹੋ? ਹੁਣ ਕਿਹੜਾ ਉੱਠ ਕੇ ਆਉਣ ਲੱਗੇ ਨੇ ਸਿਵਿਆਂ ਚੋਂ? ਉਹੀ ਕੁੜੀ ਜਦੋਂ ਬੈਠੀ, ਭੂਆ ਮੰਨ ਲਓ ਬੈਠੀ ਸੁਣੀ ਜਾਂਦੀ ਆ ਉਹਦੀ ਭਰਜਾਈ ਦੀਆਂ ਗੱਲਾਂ, ਉਹ ਤਾਂ ਰੋਂਦੀ ਕੁਰਲਾਉਂਦੀ ਬੈਠੀ ਹੈ ਨਾ। ਇੱਕ ਸਿਰਫ ਢਿੱਡ ਰੋ ਰਿਹਾ ਹੁੰਦਾ ਗਾ, ਮਨ ਰੋ ਰਿਹਾ ਹੁੰਦਾ, ਦਿਸਦਾ ਨਹੀਂ ਹੁੰਦਾ ਉਹਦਾ ਰੋਣਾ। ਉਹਨੇ ਪੈਰਾਂ ਤੇ ਜੇਕਰ ਭਰਜਾਈ ਦਾ ਕੋਈ ਰਿਸ਼ਤੇਦਾਰ ਆ ਜੇ, ਉਦੋਂ ਸਭ ਭੁੱਲ ਜੂ ਗੱਲਾਂ, ਫਿਰ ਨਹੀਂ ਸੁਣਾਉਂਦੀ। ਤੇ ਆਪਦੀ ਭੈਣ ਕੋਲੇ, ਆਪਦੇ ਭਰਾ ਭਰਜਾਈਆਂ ਕੋਲੇ ਕਰੂ, ਲੈ ਮੈਂ ਤਾਂ ਫਿਰ ਸੁਣਾ ਦਿੰਨੀ ਆ, ਮੈਂ ਤਾਂ ਖਰੀ ਆ, ਲੈ ਮੈਂ ਤਾਂ ਸਾਡੀ ਕੁੜੀ ਆਈ, ਮੈਂ ਤਾਂ ਭਾਈ ਆਪਾਂ ਤਾਂ ਸੁਣਾ ਦੇਵਾਂ ਵੀ ਤੇਰੀ ਮਾਂ ਨੇ ਮੈਨੂੰ ਤਾਂ ਜੀਉਣਾ ਦੁੱਭਰ ਕਰਤਾ ਸੀ।
ਬੜੀਆਂ ਹੀ ਗੱਲਾਂ ਹੁੰਦੀਆਂ ਇਸ ਤਰ੍ਹਾਂ। ਤੇ ਨਹੀਂ ਕੋਈ ਇਸ ਤਰ੍ਹਾਂ ਦੀਆਂ ਹੁੰਦੀਆਂ, ਫਿਰ ਜਮਾਂ ਹੀ ਚੇਂਜ ਹੋ ਜਾਂਦੀਆਂ। ਕੋਈ ਡਬਲ ਮਾਈਂਡਡ ਹੁੰਦੀਆਂ। ਕਿਵੇਂ ਹੁੰਦੀਆਂ? ਜਦੋਂ ਜਾਂ ਆਪਦੇ ਆ ਗਏ, ਆਪਦੇ ਮੰਨ ਲਓ ਭਰਜਾਈ ਆ ਗਈ, ਜੇ ਤਾਂ ਆ ਗਿਆ ਭਰਾ ਭਰਜਾਈ, ਫਿਰ ਪਤਾ ਕਿਵੇਂ ਗੇਮ ਖੇਡਦੀਆਂ? ਲੈ ਅਸੀਂ ਤਾਂ ਆਪਦੀ ਬੀਬੀ ਦੀ ਬਾਹਲੀ ਸੇਵਾ ਕੀਤੀ, ਮਜਾਲ ਆ ਸਾਡੀ ਬੀਬੀ ਸਾਨੂੰ ਕਿਤੇ ਆਪਦੀ ਮਰਜ਼ੀ ਨਾਲ ਸੂਟ ਵੀ ਪਾਉਣ ਦਿੰਦੀ ਹੋਵੇ, ਮਜਾਲ ਆ ਅਸੀਂ ਕਦੇ ਸ਼ਹਿਰ ਗਏ ਹੋਗੇ। ਅਸੀਂ ਤਾਂ ਭਾਈ ਅੱਜ ਤੱਕ ਡਰਦੇ ਆਂ, ਨਾਲੇ ਉਹ ਇੰਨੇ ਸਾਲ ਹੋ ਗਏ ਮਰੀ ਵੀ ਨੂੰ, ਸਾਡਾ ਤਾਂ ਘਰ ਬੰਨ੍ਹ ਕੇ ਉਹਨੇ ਰੱਖਿਆ ਸੀ। ਇਹ ਡਬਲ ਗੇਮ ਕਿਤੇ ਆ ਆਪਦੀ ਭਰਜਾਈ ਤੇ, ਉਹ ਉਹਨੂੰ ਸੁਣਾ ਰਹੀ ਹੁੰਦੀ ਆ ਵੀ ਮੇਰੀ ਮਾਂ ਨੂੰ ਵੀ ਉਵੇਂ ਸਾਂਭ ਕੇ ਰੱਖੇ ਜਿਵੇਂ ਮੈਂ ਆਪਦੀ ਸੱਸ ਨੂੰ ਰੱਖਿਆ ਸੀ, ਸੁਣਾ ਰਹੀ ਆ। ਪਰ ਉਹ ਆਪਦੀ ਨਨਾਣ ਕੋਲੇ ਆਪਦੀ ਸੱਸ ਦੀਆਂ ਬੁਰਾਈਆਂ ਹੀ ਕਰਦੀ ਹੈ। ਇੱਕ ਜਾਣਾ ਹਰ ਇੱਕ ਰਿਸ਼ਤੇ ਕੋਲੇ ਵੱਖ-ਵੱਖ ਤਰ੍ਹਾਂ ਦੇ ਬੋਲ ਬੋਲਦਾ ਇੱਕ ਰਿਸ਼ਤੇ ਨੂੰ। ਜੇ ਨੂੰਹ ਆਪਦੀ ਸੱਸ ਦੀ ਬੁਰਾਈ ਕਰ ਰਹੀ ਹੈ, ਆਪਦੀ ਭੈਣ ਕੋਲੇ ਕਰੂਗੀ, ਆਪਦੀ ਨਨਾਣ ਕੋਲੇ ਕਰੂਗੀ, ਮਗਰ ਆਪਦੀ ਭਰਜਾਈਆਂ ਕੋਲੇ ਨਹੀਂ ਕਰਦੀ। ਭਰਜਾਈਆਂ ਉਹ ਨਾਨਕਿਆਂ ਚੋਂ ਹੋਣ, ਭੂਆ ਫੁੱਫੀ ਦੀਆਂ ਹੋਣ, ਤੇ ਚਾਹੇ ਆਪਦੀ ਨੂੰਹ ਹੋਵੇ, ਆਪਦੀ ਨੂੰਹ ਕੋਲੇ ਨਹੀਂ ਕਦੇ ਇਸ ਤਰ੍ਹਾਂ ਲਫ਼ਜ਼ ਬੋਲਦੀ। ਉਹ ਇੰਨਾ ਜ਼ਰੂਰ ਕਹਿ ਦੂਗੀ, ਮੇਰੀ ਸੱਸ ਤਾਂ ਬਾਹਲੀ ਭੈੜੀ ਸੀ, ਮੇਰੀ ਸੱਸ ਤਾਂ ਹੱਥ 'ਚੋਂ ਸਮਾਨ ਖੋਹ ਲੈਂਦੀ ਸੀ, ਮੈਂ ਮਜਾਲ ਕਾਹਨੂੰ ਬੋਲੀ ਹੋਵਾਂ, ਇਹ ਲਫ਼ਜ਼ ਬੋਲੂ। ਤੇ ਤੁਸੀਂ ਵੀ ਭੂਆ ਹੋ, ਮਤਲਬ ਇਹ ਨਹੀਂ ਤੁਸੀਂ ਇਹਦੀ ਭਰਜਾਈ ਹੋ, ਮਗਰ ਤੁਸੀਂ ਵੀ ਕਿਸੇ ਦੇ ਭੂਆ ਹੋ। ਤੁਹਾਡੇ ਤੇ ਵੀ ਟਾਈਮ ਇਸ ਤਰ੍ਹਾਂ ਆਉਣਾਗਾ, ਤੁਸੀਂ ਵੀ ਆਪਦੇ ਪੇਕੇ ਜਾਣਾਗਾ, ਤੁਹਾਡੀ ਭਰਜਾਈ ਤੁਹਾਨੂੰ ਜਾਣ ਸਾਰ ਹੀ ਢਾਹ ਲਵੇ ਵੀ ਆਹ ਕਰਤਾ ਸਾਡੇ ਨਾਲ ਬੁੜੇ ਨੇ, ਆਹ ਕਰਤਾ ਸਾਡੇ ਨਾਲ ਸੱਸ ਨੇ। ਤੁਹਾਡੀ ਇਹ ਮਰੇ ਹੋਏ ਮਾਂ-ਬਾਪ ਨੂੰ ਵੀ ਫਰੋਲੀ ਜਾਵੇ, ਤੁਹਾਨੂੰ ਚੰਗਾ ਲੱਗੂ? ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤੇ ਤੁਸੀਂ ਦੂਜਿਆਂ ਨੂੰ ਕਿਵੇਂ ਚੰਗਾ ਲੱਗੂ? ਤੁਸੀਂ ਕਿਵੇਂ ਲੱਗੇ ਪਏ ਹੋ ਨਿੰਦਣ? ਮਰਿਆ ਨੂੰ ਇਹਨੂੰ ਤਾਂ ਛੱਡ ਦਿਆ ਕਰੋ। ਅੱਜ ਕੱਲ੍ਹ ਦੀ ਪੀੜ੍ਹੀ ਦੀ ਨਹੀਂ ਮੈਂ ਗੱਲ ਕਰਦੀ, ਅੱਜ ਕੱਲ੍ਹ ਦੀ ਪੀੜ੍ਹੀ ਬੜੀ ਸਿਆਣੀ ਹੈ। ਇਹ ਹੈਗੀ ਹੈ ਵਿਚਾਲੜੀ ਪੀੜ੍ਹੀ ਜੀ, ਬਿਨਾਂ ਸੋਚੇ ਸਮਝੇ ਰੋਣੇ ਹੀ ਰੋਈ ਜਾਣੇ, ਮੇਰੇ ਨਾਲ ਐਂ ਕੀਤਾ, ਮੇਰੇ ਨਾਲ ਐਂ ਕੀਤਾ। ਮੰਨ ਲਓ ਚੱਲ ਜੇ ਕੋਈ ਜਿਉਂਦਾ ਬੈਠਾ ਗਾ, ਨਿੰਦ ਲਓ, ਤੇ ਫਿਰ ਜਦੋਂ ਮਰਿਆ ਗਿਆ ਉਦੋਂ ਕਾਹਤੋਂ ਨਿੰਦੀ ਜਾਂਦੇ ਹੋ ਤੁਸੀਂ?
ਬਾਕੀ ਤੁਹਾਨੂੰ ਇਹ ਟੌਪਿਕ ਕਿਵੇਂ ਲੱਗਿਆ ਦੱਸਣਾ ਜ਼ਰੂਰ, ਪਰ ਬਖਸ਼ ਦਿਓ ਭੂਆ ਨੂੰ। ਉਹ ਕਿਸੇ ਦਾ ਮਾੜਾ ਨਹੀਂ ਕਰਦੀ ਹੁੰਦੀ, ਉਹ ਆਪਦਾ ਵੀ ਘਰ ਬੰਨ੍ਹਦੀ ਹੁੰਦੀ ਹੈ ਤੇ ਆਪਦੇ ਪੇਕਿਆਂ ਦਾ ਵੀ। ਉਹ ਨਹੀਂ ਚਾਹੁੰਦੀ ਹੁੰਦੀ ਕਿ ਵੀ ਮੇਰਾ ਮਾਂ ਪਿਓ ਮੇਰੇ ਭਰਾ ਭਰਜਾਈ ਨਾਲ ਲੜੀ ਜਾਵੇ। ਉਹ ਨਹੀਂ ਚਾਹੁੰਦੀ ਹੁੰਦੀ ਕਿ ਮੇਰਾ ਭਰਾ ਭਰਜਾਈ ਮੇਰੇ ਮਾਂ ਪਿਓ ਨਾਲ ਲੜੀ ਜਾਵੇ। ਉਹ ਚਾਹੁੰਦੀ ਹੁੰਦੀ ਹੈ ਕਿ ਮੇਰੇ ਜਾਂਦੀ ਨੂੰ ਚਾਰੇ ਇੱਕੋ ਮੰਜੇ ਤੇ ਬੈਠੇ ਹੋਣ। ਦਿਲੀ ਖਵਾਇਸ਼ ਭੂਆ ਦੀ ਇਹ ਹੁੰਦੀ ਆ, ਮੇਰੇ ਜਾਂਦੇ ਨੂੰ ਮੇਰਾ ਭਰਾ ਭਰਜਾਈ ਹੱਸਦਾ ਹੋਵੇ, ਆਪਦੇ ਨੂੰਹਾਂ, ਆਪਦੇ ਪੋਤੇ ਪੋਤਿਆਂ ਦੇ ਵਿੱਚ ਬੈਠਾ ਹੋਵੇ, ਵੀ ਜਿਵੇਂ ਮੈਂ ਪਿੱਛੋਂ ਤਪੀ ਆਈ ਆ, ਮੇਰਾ ਭਰਾ ਭਰਜਾਈ ਖੁਸ਼ ਹੋਵੇ ਆਪਦੇ ਘਰੇ। ਮਾਂ ਪਿਓ ਤਾਂ ਮੰਨ ਲਓ ਵੀ ਚੱਲ ਹੈ ਨਹੀਂ, ਪਰ ਉਹਦੇ ਭਰਾ ਭਤੀਜੇ ਸਾਰੇ ਹੱਸਦੇ ਵਸਦੇ ਸੋਹਣ, ਇੱਕੋ ਮੰਜੇ ਤੇ ਬੈਠੇ ਹੋਣ, ਇੱਕ ਵਿਹੜੇ 'ਚ ਬੈਠੇ ਹੋਣ, ਉਹ ਇਹ ਭਾਲਦੀ ਹੁੰਦੀ ਆ। ਦੇਣ ਨੂੰ ਤਾਂ ਚਾਹੇ ਇੱਕ ਲੀਰ ਦੇ ਦਿਓ, ਪੇਕਿਆਂ ਦੀ ਲੀਰ ਵੀ ਨਾ ਲੱਖ ਵਰਗੀ ਹੁੰਦੀ ਹੈ, ਹੀਰੇ ਵਰਗੀ ਹੁੰਦੀ ਹੈ। ਉਹਨੂੰ ਬਾਹਲਾ ਨਹੀਂ ਕੁਛ ਚਾਹੀਦਾ ਹੁੰਦਾ, ਉਹਨੂੰ ਇਹੀ ਮਾਣ ਹੁੰਦਾ ਗਾ ਮੇਰੇ ਇੱਕ ਆਵਾਜ਼ ਮਾਰੇ ਤੇ ਆ ਖੜਨ। ਚਲੋ ਨਾ ਵੀ ਆਉਣ, ਪਰ ਭੈਣ ਤਾਂ ਇਹੀ ਸੁੱਖ ਸੁੱਖਦੀ ਹੈ ਨਾ ਵੀ ਹੱਸਦੇ ਵਸਦੇ ਆਪਦੇ ਘਰੇ ਰਹਿਣ, ਮੈਨੂੰ ਕੋਈ ਦੁੱਖ ਨਾ ਉੱਧਰੋਂ ਆਵੇ। ਜਦੋਂ ਮੈਂ ਜਾਵਾਂ, ਮੇਰਾ ਭਰਾ ਭਰਜਾਈ ਇੱਕ ਮੰਜੇ ਤੇ ਬੈਠਾ ਹੱਸ ਕੇ ਰੋਟੀ ਖਾ ਰਿਹਾ ਹੋਵੇ, ਮੇਰੇ ਭਤੀਜੇ ਭਤੀਜੀਆਂ ਖੁਸ਼ ਹੋਣ, ਮੇਰੀ ਭਤੀਜ ਨੂੰਹ ਐ ਰਾਣੀ ਬਣ ਕੇ ਘਰ 'ਚ ਫਿਰਦੀ ਹੋਵੇ ਤੇ ਮੇਰੀ ਭਰਜਾਈ ਮੰਜੇ ਤੇ ਬੈਠੀ ਹੁਕਮ ਮਾਰਦੀ ਹੋਵੇ ਪਿਆਰ ਦੇ ਨਾਲ, ਤੇ ਮਾਣ ਹੋ ਜਾਂਦਾ ਵੀ ਸਾਰਾ ਹੱਸਦਾ ਵਸਦਾ ਪਰਿਵਾਰ ਇੱਕ ਦੂਜੇ ਦੀ ਇੱਜ਼ਤ ਕਰਦਾ। ਇਹ ਚਾਹੁੰਦੀ ਹੁੰਦੀ ਆ ਕੁੜੀ, ਹਰ ਇੱਕ ਹੀ ਕੁੜੀ ਜੋ ਭਰਜਾਈ ਹੁੰਦੀ ਆ, ਉਹ ਵੀ ਆਪਦੇ ਪੇਕਿਆਂ ਦਾ ਇਹੀ ਹੀ ਚਾਹੁੰਦੀ ਆ। ਇਹ ਟੌਪਿਕ ਕਿਵੇਂ ਲੱਗਿਆ ਦੱਸਣਾ ਜ਼ਰੂਰ ਤੇ ਸ਼ੇਅਰ ਕਰ ਦੇਣਾ ਜੇ ਚੰਗੀ ਲੱਗੀ ਵੀਡੀਓ ਤਾਂ। ਸਤਿ ਸ੍ਰੀ ਅਕਾਲ ਜੀ।